ਖਾਂਦੀਆਂ ਤੈਨੂੰ।
ਕੀ ਕਰਨ
ਉਹਨਾਂ ਦੀ ਜ਼ਰੂਰਤ ਕੋਈ।
ਨੋਹਾਂ ਕੀ ਲੱਗਦੀਆਂ? ਮੇਰੀ ਜ਼ਿੰਦਗੀ, ਮੇਰਾ ਦਿਲ, ਮੇਰੀ ਐਸ਼।
ਆ ਆ ਚੰਗੀ ਤਰ੍ਹਾਂ ਮੂੰਹ ਕਰ।
ਗਿੱਡ ਲੱਗੀ ਆ ਹੁਣ ਵਿਆਹ ਖਾ ਲਿਆ, ਹੁਣ ਗਿੱਡ ਲੱਗੇ ਜੋ ਮਰਜ਼ੀ ਲੱਗੇ, ਕੋਈ ਗੱਲ ਨਹੀਂ।
ਹਾਂ, ਹੋ ਗਈ ਸਾਫ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿਆਹ ਖਾ ਕੇ ਆਏ ਆ।
ਵਿਆਹ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਖਾ ਕੇ ਆਏ ਆ ਕਿ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਾਰਿਆਂ ਨੂੰ।
ਢਿੱਡ ਵਿੱਚ ਤੇ ਕਿਤੇ ਹੁਣ ਥਾਂ ਨਹੀਂ ਹੈਗਾ।
ਕਿੰਨਾ ਕੱਢ ਖਾ ਲਿਆ ਵਾ?
ਕਹਿਣ ਦਾ ਮਤਲਬ ਕਿ ਜੋ ਦਿਲ ਕੀਤਾ ਖਾਦਾ, ਢਿੱਡ ਭਰ ਗਿਆ ਗਿਆ ਵੇ, ਥਾਂ ਨਹੀਂ ਹੋਣ ਡਿਆ ਕਲੇਜਾ।
ਤੇ ਢਿੱਡ ਵੇਖੋ ਹਾਂ ਦਾ ਤਾਂ ਆਇਆ। ਗਰਮੀਆਂ 'ਚ ਗਰਮੀਆਂ 'ਚ ਚਲ ਗਿਆ ਸੀ ਨਾ ਅੰਦਰ।
ਆਹੋ, ਚੱਲ ਗਿਆ,
ਹੈਂ।
ਚਲ ਗਿਆ ਸੀ।
ਚੱਲ ਗਿਆ।
ਇਹ ਨਾ ਮੇਰਾ ਕਮੀਜ਼ ਉੱਚਾ ਸੀ, ਢੋਲਕੀ ਵਜਾਉਣ ਵਾਲਾ ਬਣਿਆ ਹੁਣ ਤੇ।
ਹੂੰ।
ਮੇਰਾ ਤੇ ਆਪ ਏਦਾਂ ਦਾ ਹੀ ਆ।
ਵੱਜ ਸਕਦਾ ਨਹੀਂ।
ਅੱਜ ਕੱਲ ਦੇ ਵਿਆਹਾਂ ਵਿੱਚ ਬਹੁਤ ਕੁਝ ਖਾਣ ਨੂੰ ਆ, ਬਾਕੀ ਖਾਓ ਆਪਣੀ ਲਿਮਟ ਦਾ, ਥੋੜਾ ਥੋੜਾ ਖਾਧਿਆਂ ਵੀ ਜ਼ਿਆਦਾ ਖਾਧਾ
ਹਾਂ। ਹੂੰ।
ਤਾਂ ਵੀ
ਜਾਂਦਾ।
ਮੈਂ ਉਦੋਂ ਕੀ ਸਮਝਾਇਆ ਤੁਹਾਨੂੰ?
ਖਾਧਾ ਜਾਂਦਾ ਵਾ।
ਹਾਂ,
ਮੈਂ ਕੀ
ਕੀ ਸਮਝਾਇਆ?
ਇਹੋ ਹੀ ਵੀ ਡਸਟਬਿਨ ਨਾ ਬਣਾਓ।
ਕਹਿੰਨੀ ਆ ਵੀ ਹੁਣ
ਆਹੋ।
ਹਾਂ।
ਨਹੀਂ, ਗੱਲ ਸੁਣੋ, ਹੁਣ ਮਾਂ ਹਨਾ ਕੁੜੀ ਦੇ ਮਾਂ ਪਿਓ ਨੂੰ ਤੇ ਮੁੰਡੇ ਦੇ ਮਾਂ ਪਿਓ ਨੂੰ ਇਹੀ ਰਿਕੁਐਸਟ ਵਾ ਵੀ ਘੱਟ ਖਵਾਇਆ ਕਰੋ ਤੇ ਘੱਟ ਖਰਚਾ ਕਰਿਆ ਕਰੋ, ਹਨਾ, ਸਿੰਪਲ ਸੋਬਰ ਜਿਹੜੇ ਉਹ ਕੰਮਾਂ ਤੇ ਆਈਏ।
ਹੂੰ ਹੂੰ
ਬਿਲਕੁਲ ਬਿਲਕੁਲ, ਏਦਾਂ ਹੋਣਾ ਚਾਹੀਦਾ ਵਾ।
ਪਰ ਨਹੀਂ ਹੋਣਾ, ਹੁਣ
ਵਿਆਹ
ਪਰ
ਨਹੀਂ ਨਾ ਡਿਆ।
ਗੁਰਦੁਆਰਿਆਂ 'ਚ ਹੋਣਾ ਚਾਹੀਦਾ ਪਿੰਡ।
ਅੱਜ ਵਿਆਹ 'ਚ ਬਹੁਤ ਕੁਛ ਹੀ, ਬਹੁਤ ਕੁਛ।
ਤੇ ਸਾਰੇ ਵਿਆਹਾਂ 'ਚ ਹੀ, ਕਿਉਂਕਿ ਕੈਟਰਿੰਗ ਹੀ ਤੇ।
ਜੇ ਨਹੀਂ ਨਾ ਪਾਉਂਦੇ ਵਿਚਾਰੇ, ਫੇਰ ਲੋਕੀ ਗੱਲਾਂ ਕਰਦੇ।
ਹਾਂ। ਨਹੀਂ ਭਾਜੀ, ਆਪਾਂ ਕਦੀ ਨਹੀਂ ਕਿਸੇ ਨੂੰ ਕਿਹਾ।
ਫਿਰ ਆਂਟੀ ਵਰਗੇ ਪਤਾ ਕੀ ਆਂਦੇ, ਸਾਰੀ ਜ਼ਿੰਦਗੀ ਕੰਜਰ ਕਮਾਈ ਕਰਦਾ ਮਰ ਗਿਆ, ਕੀਤਾ ਹੈ ਕੱਖ ਨਹੀਂ।
ਸਾਨੂੰ ਬੜੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕੋਈ ਗੁਰਦੁਆਰੇ
ਨਹੀਂ, ਪਤਾ ਕੀ, ਲੋਕੀ
ਉਹ
ਵਿਆਹ ਕਰੇ ਤੇ।
ਖੁਸ਼ ਹੁੰਦੇ ਨੇ।
ਯਾਰ ਤੇਰੀ ਖੁਸ਼ੀ ਨੂੰ ਕੀ ਆਖਣਾ,
ਮਜ਼ਾ।
ਨਾ।
ਤੂੰ ਹੁਣ ਮੇਰੇ ਕੋਲ ਖਾਣੀ ਦਾਲ ਤੇ ਜਿਹੜਾ ਚਿਕਨ ਚੁਕਨ ਖਾਣਾ ਉਹਨੇ ਤਾਂ ਖਾਣਾ ਹੀ ਨਹੀਂ।
ਉਹਨਾਂ ਨੇ ਉਹਨਾਂ ਨੇ ਕਹਿਣਾ ਕੁਛ ਨੀ।
ਨਹੀਂ, ਉਹ ਵੀ ਬਣਾ ਲੇ ਬੰਦਾ, ਉਹ ਨਹੀਂ ਵੀ ਨਾ ਬਣਾਵੇ, ਪਰ ਜਿਹੜੇ ਬਹੁਤ ਜ਼ਿਆਦਾ ਹਨਾ, ਕੈਟਰਿੰਗ ਦਾ ਕਿੰਨਾ ਖਰਚਾ ਹੋ ਗਿਆ, ਬਾਕੀ
ਨਹੀਂ।
ਉਹ ਜਿਹੜੇ ਆ ਸਟਾਰ,
ਸਬਜ਼ੀ ਦਾ ਕਿੰਨਾ ਖਰਚਾ ਹੋ ਗਿਆ।
ਅਸਲ 'ਚ ਮਨ ਵਿੱਚ ਮਜਬੂਰੀਆਂ ਹੋ ਗਈਆਂ ਲੋਕਾਂ ਦੀਆਂ,
ਸਾਡੇ ਸਟਾਰ
ਹੈ।
ਕੈਟਰਿੰਗ ਹੀ, ਪਰ ਫਿਰ ਵੀ ਜੋ ਬਣਾਉਂਦੇ ਆ
ਮਜਬੂਰੀ ਹੋ ਗਈ ਲੋਕਾਂ ਦੀ ਹੁਣ।
ਸਟਾਰ ਲਾਉਂਦੇ ਆ, ਸਟਾਰ ਜ਼ਿਆਦਾ
ਨਾ ਖਾਧਾ ਹੀ ਜਾਂਦਾ ਵਾ ਅਕਸਰ, ਬਚਦਾ ਤਾਂ ਨਹੀਂ ਨਾ ਕੁਛ ਵੀ,
ਖਾਧਾ ਜਾਂਦਾ। ਹੂੰ।
ਖਾ ਹੀ ਜਾਂਦੇ ਲੋਕ।
ਖਾ ਹੀ ਲੈਂਦੀ ਸਾਰਾ ਕੁਛ।
ਖਾਧਾ ਜਾਂਦਾ, ਬਚਦਾ ਵਾ ਬੜਾ ਜ਼ਿਆਦਾ।
ਥੋੜਾ ਬਚਦਾ ਵਾ, ਦੁਨੀਆ ਖਾ ਹੀ ਲੈਂਦੀ।
ਉਹ ਅਗਲੇ ਵਿਆਹ ਤੇ ਚਲ ਜਾਂਦਾ।
ਹੂੰ।
ਜਿੱਦਾਂ ਹੁਣ ਸਾਰਾ ਕੁਛ ਪਹਿਲਾਂ ਜਦੋਂ ਖਾ ਪੀ ਲੈਣਾ, ਰੋਟੀ ਕਿੰਨੀ ਖਾ ਲੈਣੀ ਹੁੰਦੀ ਆ,
ਆਂਟੀ, ਠੰਡ ਹੈਗੀ ਆ, ਸਟੋਰ ਕਰ ਲੈਣਾ, ਅਗਲੇ ਦਿਨ ਫੇਰ ਪੈਲਸ ਬੁੱਕ ਹੋ ਜਾਣਾ ਤੇ ਉਹ ਉਹਦੇ ਵਿੱਚ ਹੀ ਰਲਾ ਮਿਲਾ ਕੇ ਨਾ ਦੇ।
ਫੇਰ ਹੋ ਜਾਂਦਾ। ਹੁਣ ਤੇਰੀ ਮਾਮੀ ਨੇ ਦੋ ਵਿਆਹ ਵੇਖੇ ਅੱਜ ਮਨਜੀਤ ਕੌਰ ਨੇ।
ਹੂੰ।
ਅੱਜ ਢਾਈ ਵਜੇ ਜਾਣ ਡਈ ਸੀ ਪੈਲਸ ਵਿੱਚ, ਅਸੀਂ ਡੇਢ ਵਜੇ ਗਏ ਆ, ਉਹ ਢਾਈ ਵਜੇ ਜਾਣ ਡਈ।
ਹਾਂ। ਕਿਉਂ?
ਹੂੰ।
ਉਹ ਪਹਿਲਾਂ ਗੁਰਦਾਸਪੁਰ ਕੋਈ ਪੈਲਸ ਵੇਖ ਕੇ ਆਏ ਵਿਆਹ,
ਲੈ, ਦੋ ਦੋ ਵਿਆਹ।
ਜੋਤੀ ਤੇ ਉਹਦਾ ਪਾਪਾ ਤੇ ਮਨਜੀਤ ਤੇ ਜਗਨਦੀਪ ਚਾਰੇ ਜਾਣੇ।
ਹੂੰ।
ਤੇ ਮੈਂ ਕਿਹਾ ਹੁਣ ਤੁਸੀਂ ਪੀ ਲਓ ਚਾਹ, ਆਂਦੀ ਚਾਹ ਵਾਲੇ ਪਾਸੇ ਹੋ ਆਏ। ਜਗਨਦੀਪ ਆਂਦੀ ਇੱਧਰੋਂ ਵੇਖ ਲੈਨੇ, ਜੇ ਕੁਛ ਖਾਣਾ ਉਹ ਤੇ ਖਾ ਲਾਂਗੇ, ਨਹੀਂ ਤੇ ਫਿਰ ਸ਼ਗਨ ਦੇ ਕੇ ਤੇ ਚੱਲੀਏ।
ਹਾਂ ਆਂਟੀ, ਨਹੀਂ ਖਾਧਾ ਜਾਂਦਾ ਇੰਨਾ।
ਖਾਧਾ ਜਾਂਦਾ ਜ਼ਿਆਦਾ ਹੋ ਗਿਆ।
ਨਹੀਂ ਖਾਧਾ ਜਾਂਦਾ ਨਾ। ਤੇ ਮੈਂ ਪੀਣ ਦੀ ਬੁਲਟ ਕੌਫੀ।
ਆਹੋ, ਬੜੇ ਚਿਰਾਂ ਦੀ ਫੜੀ ਆ।
ਕਦੋਂ ਦੀ ਫੜੀ ਆ ਤੇ ਪੀਤੀ ਹੈ ਨਹੀਂ।
ਨਹੀਂ, ਇਹ ਕੌੜੀ ਆ ਕਿ ਜਾਂ ਕੀ ਆ ਇਹ?
ਜੀ ਵੀ ਨਹੀਂ ਨਾ ਕਰਦਾ ਪੀਣ ਨੂੰ।
ਕੌੜੀ ਆ,
ਤੇ ਨਾ ਪੀ, ਨਹੀਂ ਜੀ ਕਰਦਾ ਤੇ।
ਹੈ।
ਕੌੜੀ ਆ,
ਬੱਕ ਬੱਕੀ।
ਜ਼ਰੂਰੀ ਆ।
ਮੇਰੀ ਸੁਣੋ ਗੱਲ
ਮਿੱਠਾ ਨੀ?
ਬਹੁਤ ਸਵਾਦ, ਬਹੁਤ ਸਵਾਦ।
ਆਂਟੀ, ਇਹ ਨੀ ਗੱਲ, ਡਾਈਟ ਕਰਨ ਨੂੰ ਜੀ ਕਰਦਾ ਵਾ ਮੇਰਾ ਵੀ। ਮੈਂ ਰਾਤ ਨੂੰ ਸੌਣ ਲੱਗਿਆ ਨਾ, ਸਵੇਰੇ ਮੈਂ ਆਹ ਖਾਣਾ, ਉਹ ਖਾਣਾ।
ਅਸੀਂ ਸਵੇਰੇ ਰਾਤ ਪਤਾ ਕੀ ਆਂਦੇ ਦੋਵੇਂ ਸਲਾਹ ਕਰਕੇ, ਸਵੇਰੇ ਚਾਹ ਨਹੀਂ ਬਣਾਉਣੀ, ਇਹਨਾਂ ਨੇ ਬਿਲਕੁਲ ਨਹੀਂ ਬਣਾਉਣੀ।
ਹਲਦੀ ਨਹੀਂ ਬਣਾਉਣੀ। ਰੋਜ਼ ਸਲਾਹ ਕਰਦੇ, ਰੋਜ਼ ਹੀ। ਜਦੋਂ ਸਵੇਰੇ ਹੁੰਦੀ ਆ ਨਾ, ਡਿੱਗਦੇ ਢੈਂਦੇ ਮੈਂ ਚਾਹ ਬਣਾ ਲੈਂਦੀ ਆ।
ਪਹਿਲਾਂ ਨੇ ਚਾਹ ਵੱਲ ਜਾਣਾ ਉੱਠ ਕੇ।
ਚਾਹ।
ਮੇਰਾ ਮੇਰਾ ਬੜਾ ਜੀ ਕਰਦਾ ਮੈਂ ਮਨਜੋਤ ਨੂੰ ਪਿਆ ਦਿੰਨੀ ਬਣਾ ਕੇ।
ਪਹਿਲਾਂ ਹੁੰਦੀ ਚਾਹ।
ਆਪਣੇ ਵੰਡੇ ਦੀ।
ਅੱਜ ਸਵੇਰੇ ਪਤਾ ਕੀ ਇੰਨਾ ਲਾਲਚ ਆਇਆ ਮਨ 'ਚ ਵੀ ਚਾਹ ਵੀ ਪੀਣੀ ਆ। ਮਨਜੋਤ ਦੇ ਲਾਗੇ ਬਹਿ ਕੇ ਦਾਲ ਦੇ ਵਿੱਚ ਓਟਸ ਪਾ, ਪਹਿਲਾਂ ਦਾਲ ਕੱਲੀ ਖਾਣੀ ਸੀ ਹਨਾ, ਫਿਰ ਮੈਂ ਬਟਾਲੇ ਜਾਣਾ ਸੀ ਐਸਐਸਪੀ ਆਫਿਸ।
ਹੂੰ ਹੂੰ
ਫਿਰ ਮੈਂ ਮਨ 'ਚ ਸੋਚਿਆ ਮੈਨੂੰ ਤੇ ਭੁੱਖ ਲੱਗ ਜਾਣੀ ਆ ਜਾਂਦੇ ਹੀ, ਤੇ ਪਾਣੀ ਪੂਣੀ ਤੁਹਾਨੂੰ ਪਤਾ ਜਦੋਂ ਆਉਣਾ ਜਾਣਾ ਹੋਵੇ ਫਿਰ ਹਨਾ, ਫਿਰ ਘੜੀ ਮੁੜੀ ਵਾਸ਼ਰੂਮ ਵੀ ਜਾਣਾ ਪੈਂਦਾ।
ਹੂੰ ਹੂੰ
ਫਿਰ ਮੈਂ ਕਿਹਾ, ਮੈਂ ਫਿਰ ਆਪਣੇ ਮਨ ਨਾਲ ਸਲਾਹ ਕਰਕੇ ਓਟਸ ਪਾ ਲਏ ਵਿੱਚ ਦਾਲ ਦੇ, ਚੱਲ ਸੰਘਣੀ ਹੋ ਗਈ ਹਨਾ ਥੋੜੀ, ਵੀ ਚਿੱਥ ਕੇ ਖਾਣ ਖਾਣ ਨੂੰ ਜੀ ਕਰਦਾ।
ਹੂੰ ਹੂੰ
ਫਿਰ ਮੈਂ ਨਾ ਮਨਜੋਤ ਦੇ ਲਾਗੇ ਲਿਆ ਕੇ ਨਾਲੇ ਸਲਾਦ ਤੇ ਨਾਲ ਮੈਂ ਚਾਹ ਦੀ ਵੀ ਗਲਾਸੀ ਭਰ ਕੇ ਲਿਆਈ ਵੀ ਪੀਣੀ ਆ, ਮੰਨ ਲਓ।
ਹੂੰ ਹੂੰ
ਉਹਨੂੰ ਮੈਂ ਲਾਗੇ ਰੱਖ ਲਿਆ ਤੇ ਖਾ ਕੇ ਉਹਨੂੰ ਤਾਂ ਆਪਣੇ ਆਪ ਨੂੰ ਝੂਠਾ ਦਿਲਾਸਾ ਦੇ ਕੇ ਚਾਹ ਚਾਹ ਮਨਜੋਤ ਕਹਿੰਦਾ ਲਿਆ ਮੈਂ ਪੀ ਲਾ ਦੋ ਘੁੱਟ।
ਹੂੰ ਮਨਜੋਤ ਨੂੰ ਪਿਆਲਤੀ। ਆ ਠੀਕ ਆ ਕੇ ਏਦਾਂ ਹੀ ਆ ਨਾ, ਜਿੱਦਾਂ ਕਹਿੰਦੇ ਆ
ਹਾਂ।
ਏਦਾਂ ਨਹੀਂ ਮੈਂ
ਵੀ ਬੁੱਢੀ ਬਾਦ ਬੁੱਢੀ ਆਦਮੀ ਇੱਕ ਹੁੰਦੇ, ਫਿਰ ਇੱਕ ਚੱਲ ਹੋ ਗਏ ਕਿ ਚਲੋ ਚਾਹ ਤੇਰੀ ਉਹਨੇ ਪੀ ਲਈ, ਬਸ ਠੀਕ ਆ।
ਨਹੀਂ ਆਂਟੀ, ਉਹ ਜਿੱਦਾਂ ਆਪਣੇ ਅੰਦਰ ਮੈਂ ਸੋਚਦੀ ਰਹਿੰਦੀ ਸੋਚਦੀ ਰਹਿੰਦੀ ਆ, ਉਹ ਸੋਚ ਸੋਚ ਕੇ ਸਾਡੀ ਡਾਈਟ ਹੋ ਜਾਂਦੀ ਆ, ਸੋਚ ਸੋਚ ਕੇ।
ਨਹੀਂ, ਮੈਂ ਆ ਕੇ ਦੱਸਤਾ ਮਨਜੋਤ ਨੂੰ। ਹਾਂ।
ਹੁਣ ਬਲਜੀਤ ਨੂੰ ਵੀ ਕਹਿਣ ਡਿਆ ਪਏ ਸਾਰੇ ਵੀ ਮੋਟੀ ਹੋ ਗਈ ਆ।
ਹਾਂ, ਹੋਈ ਆ, ਹੋਈ ਆ।
ਫਿਰ ਹੁਣ ਸੂਟ ਆ ਜਾ ਕਰਨਗੇ ਪੂਰੇ।
ਸੂਟ ਇੱਕੋ ਜਿਹੇ ਆ ਜਾਣਗੇ ਸਾਰਿਆਂ ਦੇ ਇੱਕ ਦੂਜੇ ਦੇ।
ਆਹੋ,
ਸੂਟ ਓਦਾਂ ਆ ਜਾਂਦੇ ਮੈਨੂੰ ਦੀਦੀ ਦੇ।
ਹੂੰ
ਆ ਜਾਂਦੇ ਆ।
ਹੂੰ, ਮੈਂ ਆਪ ਨਾ ਆ ਗਈ ਹੈ
ਲੰਬਾਈ ਨਹੀਂ ਆਉਂਦੀ।
ਨਹੀਂ, ਇਹ ਤਾਂ ਲੰਬੇ ਸੂਟ ਹੁਣ ਮੇਰੇ
ਨਾ ਦੀਦੀ।
ਅੱਛਾ।
ਵੀ
ਹੂੰ।
ਹੁਣ ਲੰਮਿਆਂ ਦਾ ਰਿਵਾਜ ਆ ਗਿਆ ਵਾ ਕਿ।
ਹਾਂ, ਇਹ ਲੰਬੇ ਪਾਉਂਦੀ ਆ।
ਅੱਗੇ ਇੱਕ ਵਾਰੀ ਮੈਂ ਉਦੋਂ ਤੁਹਾਡੇ ਘਰ ਵੀਡੀਓ ਬਣਾਉਣ ਗਈ ਸੀ ਤੇ ਫਿਰ ਮੈਂ ਸੂਟ ਪਾਇਆ ਸੀ ਤੇ ਫਿਰ ਉਹ ਆ ਗਿਆ ਸੀ ਪੂਰਾ।
ਪਾਇਆ ਸੀ, ਪਾਇਆ ਸੀ, ਆ ਗਿਆ ਸੀ। ਹਾਂ।
ਤੁਹਾਡਾ ਪਾਪਾ ਕੀ ਆਖਣ ਡਿਆ ਬਾਹਰ ਉੱਧਰ?
ਇਹ ਆਂਦਾ ਰਹਿੰਦਾ ਆਂਦਾ ਆਂਦਾ ਰਹਿੰਦਾ।
ਪਾਪਾ ਕਿਰਾਇਆ ਮੰਗਣ ਡਿਆ।
ਕਿਰਾਇਆ?
ਨਿੱਕਾ ਪਾਪਾ ਕਿ ਵੱਡਾ ਪਾਪਾ?
ਆਹੋ, ਉਹ ਨਿੱਕਾ ਨਹੀਂ, ਨਿੱਕਾ ਵੱਡਾ ਵਾ
ਵੱਡਾ ਪਾਪਾ ਸੱਚ,
ਵੱਡਾ ਵਾ, ਨਿੱਕਾ ਨੀ ਗਾ।
ਸੱਚ ਉਹ ਕਿ ਵੱਡਾ ਪਾਪਾ।
ਵੱਡਾ ਪਾਪਾ ਸਾਡਾ ਵੱਡਾ। ਸਾਰੇ ਟੀਮ ਮੈਂਬਰ ਇਕੱਠੇ ਹੁੰਦੇ ਆ ਤੇ ਮੈਨੂੰ ਬੜਾ ਵਧੀਆ ਲੱਗਦਾ ਹਨਾ ਮੁੰਡੇ।
ਚਾਅ ਚੜ ਜਾਂਦਾ।
ਹੂੰ, ਭਾਵੇਂ ਵੀਡੀਓ ਬਣਾਈਏ ਨਾ ਬਣਾਈਏ, ਫਿਰ
ਹਾਂ, ਬਣਾ
ਆਹੋ।
ਇੱਕ ਵਧੀਆ ਜਿਹਾ ਲੱਗ ਜਾਂਦਾ। ਤੇ ਹੁਣ ਥੋੜੇ ਦਿਨਾਂ ਤੱਕ ਬਸ ਡੇਟ ਮਿਲ ਜਾਣੀ ਆਪਰੇਸ਼ਨ ਦੀ, ਫਿਰ ਅਸੀਂ ਕਰਾ ਕੇ ਵਿਹਲੇ।
ਸਾਡਾ ਜਦੋਂ ਆਂਟੀ ਹੋਣੀ ਆਉਂਦੀ ਆ ਨਾ, ਤੁਹਾਡਾ ਪਹਿਲਾ ਸਵਾਲ ਹੁੰਦਾ,
ਫੇਰ ਵੀਡੀਓ ਬਣਾਇਆ ਕਰਾਂਗੇ ਨਾ।
ਹੂੰ।
ਆਂਟੀ ਗਏ ਸੀ ਉਧਰ? ਹਾਂ ਗਏ। ਕਿੱਦਾਂ ਵਾ? ਕਹਿੰਦਾ ਠੀਕ ਵਾ। ਘਰੇ ਹੀ ਆ?
ਉੱਧਰ ਰਾਜੀ ਬਾਜੀ ਅਸੀਂ ਦੱਸ
ਘਰੇ ਹੀ।
ਇੱਕ ਇੱਕ ਇਹ ਹੋ ਜਾਣਾ ਨਾ ਜਿੱਦਣ ਪ੍ਰਸ਼ਨ ਹੋ ਗਿਆ, ਇੱਕ ਥੋੜੀ ਜਿਹੀ ਸਕੂਨ ਜਿਹਾ ਆ ਜਾਣਾ ਮਨ ਨੂੰ,
ਦਿੰਦੇ ਨਾ ਜਾ ਕੇ।
ਹਾਂ,
ਹਨਾ।
ਹਾਂ, ਟੈਨਸ਼ਨ ਫ੍ਰੀ ਹੋ ਜਾਣਾ।
ਸਾਰਿਆਂ ਨੂੰ ਟੈਨਸ਼ਨ
ਫਿਰ ਪਤਾ ਹੋਣਾ ਕਿ ਚੱਲ ਇੰਨੇ ਕੁ ਦਿਨਾਂ ਨੂੰ ਕੰਮ ਚੱਲ ਪੈਣਾ ਵਾ।
ਹੂੰ ਹੂੰ
ਹੁਣ ਨਾਲੇ ਨਾ ਰੋਜ਼ ਰੋਜ਼ ਜਾ ਜਾ ਕੇ ਜਾ ਜਾ ਕੇ ਥੱਕ ਗਏ, ਫਿਰ
ਚੱਲ ਪੈਣਾ।
ਹੂੰ ਹੂੰ।
ਵਾਵਾ ਦੋ ਦਿਨ ਉਹਨਾਂ ਬੇਹੋਸ਼ ਰੱਖਣਾ, ਰੈਸਟ ਦੇਣੀ।
ਚੱਲ ਮਹਾਰਾਜ ਚੰਗਾ ਚੰਗਾ ਕਰੇ।
ਉਹ ਵੀ ਫਾਇਦੇ ਵਾਸਤੇ ਹੀ ਹੋਣਾ ਜੋ ਵੀ ਆ।
ਹਾਂ, ਨਹੀਂ, ਚੰਗਾ ਚੰਗਾ ਹੋਵੇ ਜੋ ਵੀ ਹੋਵੇ ਹੁਣ
ਨਾ।
ਹੂੰ ਤੂੰ
ਬਾਬਾ।
ਜੀ ਆ ਜਾਂਦੇ ਤੇ ਰਾਜੀ ਬਾਜੀ ਆਓ।
ਆਈ ਵੀ ਐਸਐਸਪੀ ਦਫ਼ਤਰੋਂ?
ਹਾਂ, ਇੰਨੀ ਪੁਲਿਸ ਉੱਥੇ, ਇੰਨੇ ਅਫਸਰ।
ਅੱਛਾ। ਆਹੋ ਗਏ।
ਕਿੱਥੇ?
ਆਹੋ।
ਜਿਹੜੇ ਥਾਂ ਜਿਹੜਾ ਉਹ ਹੀ ਲੱਭਣੇ ਬੰਦੇ।
ਹਾਂ, ਮੈਂ ਅੱਗੇ ਉਹਨੂੰ ਮਨਦੀਪ ਨੂੰ ਕਹਿਣ ਡਈ, ਮੈਂ ਕਿਹਾ
ਹੂੰ
ਹਾਂ,
ਮਨਦੀਪ ਜਦੋਂ ਘਰ ਹੋਈਦਾ ਸਾਨੂੰ ਲੱਗਦਾ ਸਾਰੇ ਜਣੇ ਘਰ ਹੀ ਹੁੰਦੇ ਆ,
ਘਰ ਹੀ ਹੁੰਦੇ ਆ।
ਹੂੰ
ਤੇ ਮੈਂ ਕਿਹਾ ਜੇ ਹਸਪੀਟਲ ਚਲ ਜਾਈਦਾ ਤੇ ਆਉਂ ਲੱਗਦਾ ਸਾਰੇ ਹਸਪੀਟਲ ਹੀ ਆ ਗਏ।
ਸਾਰੀ ਪਲਟਨ ਇੱਧਰ ਹੀ ਆ ਗਈ ਹੈ।
ਹੂੰ
ਤੇ ਮੈਂ ਕਿਹਾ ਜੇ ਬਾਜ਼ਾਰ ਸ਼ਾਪਿੰਗ ਕਰਨ ਸੂਟਾਂ ਵਾਲੀ ਦੁਕਾਨ ਤੇ ਚਲ ਜਾਓ, ਆਉਂ ਲੱਗਦਾ ਵੀ ਸਾਰੇ ਲੋਕੀ ਬੁੱਢੀਆਂ ਜਿਹੜੀਆਂ ਉਹ ਸੂਟਾਂ ਸੂਟ ਹੀ ਖਰੀਦਣ ਆ ਗਈਆਂ।
ਉੱਥੇ ਵੀ ਦੁਕਾਨਾਂ ਹੀ ਭਰੀਆਂ।
ਖਰੀਦਣ ਡਈਆਂ ਵਾਂ।
ਹੂੰ
ਤੇ ਜੇ ਮੈਂ ਹੁਣ ਇੱਥੇ ਆਏ ਆ ਉਹ ਐਸਐਸਪੀ ਆਫਿਸ, ਉਹਨੂੰ ਕੀ ਕਹਿੰਦੇ ਆ ਸਾਰੇ ਨੂੰ?
ਡੀਐਸਪੀ ਕਿ ਐਸਪੀ?
ਹੈਂ, ਐਸਐਸਪੀ।
ਐਸਐਸਪੀ ਦਫ਼ਤਰ ਕਹਿੰਦੇ ਹੋਣੇ ਆ ਕਿ।
ਐਸਐਸਪੀ।
ਆਹੋ, ਤੇ ਆਉਂ ਲੱਗਣ ਡਿਆ ਜਿੱਦਾਂ ਸਾਰੀ ਦੁਨੀਆ ਇੱਥੇ ਹੀ ਆ ਗਈ ਆ।
ਠੀਕ।
ਵੀ ਹਰੇ ਬੜੀ ਪੁਲਿਸ ਉੱਥੇ। ਆ ਕੀ ਕੜੀ ਪੱਤੇ ਨੂੰ ਚੋਰ ਪੈ ਗਏ।
ਕੜੀ ਪੱਤੇ ਨੂੰ ਚੋਲ ਹੈ।
ਚੋਰਨੀ ਚੋਰਨੀ।
ਕੜੀ ਪੱਤਾ ਬੜਾ ਸਵਾਦ ਵਾ ਇਹ।
ਹੂੰ।
ਜਾਣੀ ਕਿ ਜਿੱਦਾਂ ਹਰ ਇੱਕ ਥਾਂ ਲਾਲ ਹੋ ਗਿਆ ਨਾ, ਇਹ ਨਹੀਂ ਪਰ ਲਾਲ ਹੋਇਆ, ਇਹ ਹਰਾ ਹੀ ਰਿਹਾ।
ਇਹ ਇਹ ਸੋਨੀਆ ਬੜਾ ਡੂੰਘਾ ਵਾ ਹੇਠਾਂ ਨੂੰ ਵੀ, ਬੜੀ ਵਾਰੀ ਇਹਨੂੰ ਨਿਆਣਿਆਂ ਨੇ ਤੋੜਿਆ ਵਾ।
ਤਾਂ ਕਰਕੇ ਲਾਗੇ ਲਾਗੇ ਵੀ ਸਾਰੇ ਹਰਿਆਲੀ, ਤਾਂ ਕਰਕੇ ਹੋ ਸਕਦਾ।
ਹਾਂ, ਆਹੋ, ਇਹ ਘੱਟ ਤੋਂ ਘੱਟ ਵੀ ਜਦੋਂ ਸਮਰੀਤ ਹੋਈ ਆ ਨਾ, ਉਹ ਤੋਂ ਸਾਲ ਕੁ ਬਾਅਦ ਹੀ ਲਾਤਾ ਸੀਗਾ ਮੈਂ, ਮਤਲਬ ਦਸਾਂ ਕੁ ਸਾਲਾਂ ਦਾ ਹੈਗਾ ਵਾ।
ਹਾਂ। ਆਹਾਂ।
ਤੇ ਹੁਣ ਇਹਦੇ ਵੱਲ ਵੇਖ ਕੇ ਲੱਗਦਾ ਵੀ ਦਸ ਸਾਲ ਐਵੇਂ ਹੀ ਝੱਟ ਹੀ ਲੰਘ ਗਏ ਆ।
ਇਹ ਠੰਡ ਚ ਹੱਥ ਭੱਜ ਗਿਆ ਈ ਓ।
ਗਰਮੀਆਂ ਨੂੰ ਹੀ ਵੀਰੇ ਠੰਡੇ ਠੰਡੇ ਥਾਂ ਹੱਥ ਲਾਉਂਦੇ ਹਨਾ ਸਾਰੀ ਜਗ੍ਹਾ ਵੀ, ਜਾਂ ਇੱਕ ਚੌਂਕੜੀ ਮਾਰ ਕੇ ਬਹਿੰਦੇ ਜਦੋਂ ਉਹਨੇ ਸੀਨ ਕਰਨਾ ਵੀ ਠੰਡਾ ਠੰਡੀ ਲੱਗਦੀ ਆ ਪਾਰਕ।
ਹਾਂ। ਹੂੰ।
ਤੇ ਹੁਣ ਹੁਣ ਤੇ ਦੂਰੋਂ ਵੇਖ ਕੇ ਪਾਰਕ ਵੱਲ ਤੇ ਠੰਡ ਲੱਗਣ ਡੈ ਪਈ।
ਆਹੋ। ਵੇਲਾ ਕਿੰਨਾ ਫਰਕ ਹੋ ਜਾਂਦਾ ਹਨਾ ਗਰਮੀਆਂ ਦੇ ਵਿੱਚ, ਉਹੀ ਸੂਰਜ ਜਿਹੜਾ ਵਾ ਉਹ ਇੰਨੀ ਤਪਸ ਦਿੰਦਾ ਵਾ ਤੇ ਇਹਦੇ ਵਿੱਚ ਆ ਵੇ ਫੁੱਲ।
ਹਾਂ, ਦੀਦੀ ਆਇਓ। ਕੜੀ ਪੱਤਾ ਤੋੜੋ, ਧਾਰਾ ਦੀਦੀ ਨੇ ਕੱਢ ਲਿਆ। ਤਾਂ ਹੋ ਗਿਆ ਹੁਣ ਜ਼ਿਆਦਾ, ਨਹੀਂ ਤੇ ਅਸੀਂ ਦੀਦੀ ਇੱਥੇ ਸੀਨ ਕਰਨਾ, ਪੱਤੇ ਤੋੜ ਤੋੜ ਖਾਈ ਜਾਣੇ।
ਹੈਂ।
ਸਾਡੇ ਸਰੀਰ ਲਈ ਚੰਗੇ ਹੁੰਦੇ ਨਾ ਦੀਦੀ ਪੱਤੇ।
ਤੂੰ ਤੇ ਉਹ ਗੋਲਾਂ ਕਿੰਨੀਆਂ ਖਾਧੀਆਂ ਇਹਦੀਆਂ ਹਨਾ ਐਰਕਾ।
ਉਹ ਦੀ ਨਿੰਮ ਦੀਆਂ ਗੋਲਾਂ ਖਾਧੀਆਂ ਸੀ ਬੜੀਆਂ।
ਉਹ ਨਿੰਮ ਦੀਆਂ ਇਹਦੀਆਂ ਬਹੁਤ ਮਿੱਠੀਆਂ ਹੁੰਦੀਆਂ।
ਪਰ ਓਦਾਂ ਦੀਦੀ ਕੌੜੀਆਂ ਹੁੰਦੀਆਂ ਤੇ ਉਹ ਮੈਂ ਨਹੀਂ ਖਾਣੀਆਂ। ਜਦੋਂ ਤੁਸੀਂ ਦੱਸਿਆ ਨਾ ਮਿੱਠੀਆਂ ਵਾ, ਫੇਰ ਮੈਂ ਬੜੀਆਂ ਖਾਧੀਆਂ, ਪਰ ਖਾਧੀਆਂ ਉਦੋਂ ਜਦੋਂ ਸਾਰੀਆਂ ਲੱਥ ਗਈਆਂ, ਐਂਡ ਤੇ ਜਿਹੜੇ ਚਾਰ ਕੁ ਰਹਿ ਗਏ।
ਹਾਂ। ਹੂੰ। ਐਰਕਾ ਉਹ ਉਹ ਪਹਿਲਾ ਫਲ ਹੀ ਉਹਦਾ।
ਹੂੰ, ਉਹਦੀਆਂ
ਐਰਕਾ ਫੇਰ ਲਗ ਹਾਂ।
ਲੱਗ ਗਈਆਂ ਘੜੀ ਫੇਰ।
ਨਹੀਂ ਨਹੀਂ, ਉਹ ਤੇ ਜਦੋਂ ਵੇਖੀਆਂ ਲੱਗੀਆਂ ਕਿੰਨੀ ਸਮੈਲ ਆਉਣੀ ਆ ਕਿਤੇ।
ਹੂੰ। ਠੰਡ ਬਹੁਤ ਲੱਗੇ, ਇਧਰੋਂ ਬਹੁਤ ਹਵਾ ਠੰਡੀ ਆਉਂਦੀ।
ਉਧਰੋਂ ਬਹੁਤ ਹਵਾ ਆਉਂਦੀ ਸਾਡੇ।
ਹਾਂ।
ਬੂਟਾ ਲੈ ਜਾ ਜੇ ਖਾਣਾ, ਉਧਰ ਲੱਗੇ ਹੀ ਉਹ ਆੜੂ ਲਾਗੇ।
ਕਿੱਧਰ ਆੜੂ ਲੱਗ ਗਏ?
ਆੜੂ ਲੱਗੇ ਹਾਂ, ਬੜੇ ਉੱਗੇ।
ਪਰ ਉਹ ਸਾਡੇ ਮਿੱਟੀ ਨੂੰ ਨਾ ਹੈਗੀ, ਹੁੰਦੇ ਹੀ ਨਹੀਂ ਆ।
ਹਾਂ।
ਅਸੀਂ ਪਹਿਲਾਂ ਡੰਗਰ ਰੱਖੇ ਹੁੰਦੇ ਤੇ ਉਹ ਉਹ ਮਿੱਟੀ, ਉਹ ਤੇਜ਼ਾਬੀ ਮਿੱਟੀ ਜਿਹਨੂੰ ਕਹਿੰਦੇ ਆ, ਉਹ ਹੋ ਗਈ ਆ।
ਹਾਂ।
ਉੱਥੇ ਕੋਈ ਚੀਜ਼ ਹੁੰਦੀ ਨਹੀਂ। ਅਸੀਂ ਸਾਰਾ ਕੁਝ ਬੀਜਿਆ, ਪਾਲਕ, ਧਨੀਆ, ਧਨੀਆ ਤਾਂ ਉੱਗਾ ਹੀ ਨਹੀਂ ਹੋਇਆ ਸਾਡਾ।
ਪਾਣੀ ਨੀ ਪਾਇਆ ਹੋਣਾ।
ਨਹੀਂ, ਸਾਰਾ ਕੁਝ ਪਾਇਆ, ਸਾਰਾ ਕੁਝ ਪਾਇਆ।
ਚੱਲ ਮੈਂ ਬਾਹਰ ਬੈਠਿਆਂ ਨੂੰ ਮਿਲਾਉਣ ਲੱਗੀ ਹੁਣ।
ਬਾਹਰ ਵਾਲਿਆਂ ਨੂੰ ਮਿਲਾ ਦੋ, ਦੀਦੀ ਨੂੰ ਮਿਲਾ ਦੋ, ਦੀਦੀ ਧਾਰਾ ਕੱਢ ਕੇ ਆਈ ਹੈ।
ਹੂੰ। ਆਹੋ, ਦੀਦੀ ਨੂੰ ਅੱਜ ਜ਼ੁਕਾਮ ਹੋਇਆ।
ਠੀਕ ਨੀ ਦੀਦੀ?
ਸਾਰੇ ਅਸੀਂ ਸਾਰੇ ਟੱਬਰ ਵਾਰੀ ਲਾਉਣ ਡਿਆ।
ਠੰਡ ਲੱਗ ਠੰਡ ਲੱਗ ਗਈ, ਕੰਜ ਭੱਜ ਨੱਸ ਪੈਂਦੀ ਨਾ।
ਹੂੰ।
ਨਹੀਂ, ਓਦਾਂ ਹੀ ਹੈਗਾ।
ਸਾਰਿਆਂ ਤੋਂ ਪਹਿਲਾਂ ਉਹਦੇ ਬਿਮਾਰ ਹੋਇਆ, ਫਿਰ ਮੈਂ ਹੋਈ ਹਨਾ।
ਹਾਂ,
ਫੇਰ ਦੂਜੇ ਦੂਜੇ ਨੂੰ ਲੱਗਦਾ ਮੈਂ ਨੀ ਬਿਮਾਰ ਹੋਣਾ, ਅਗਲੇ ਦਿਨ ਉਹ ਹੋ ਜਾਂਦਾ।
ਇਹ ਦੀਦੀ ਘਰ ਚ ਆਈ ਹੋਵੇ ਹਵਾ ਵੀ ਹੋ ਜਾਂਦੀ ਆ।
ਜੀ। ਆਹੋ, ਜਿਹੜਾ ਥੋੜਾ ਜਿਹਾ ਆਪਣੇ ਆਪ ਚ ਫੀਲ ਕਰ ਲੈਂਦਾ ਨਾ ਮੈਂ ਨੀ ਬਿਮਾਰ ਹੋਣਾ, ਅਗਲੇ ਦਿਨ ਉਹੀ ਬਿਮਾਰ।
ਅਗਲੀ ਵਾਰੀ ਆਉਂਗੀ ਫੇਰ ਖੜੂੰਗੀ, ਇੰਨਾ ਕੁ ਮੇਰੇ ਸਰ ਜਾਣਾ, ਹੁਣ ਦਸ ਦਿਨ ਨਿਕਲ ਜਾਣੇ। ਸਬਜ਼ੀ ਚ ਪਾ, ਚੋਲਾਂ ਚ ਪਾ, ਹਰ ਇੱਕ ਚੀਜ਼ ਚ ਕੜੀ ਪੱਤਾ ਪਾ, ਸਾਡੀ ਸਿਹਤ ਲਈ ਵੀ ਫਾਇਦੇਮੰਦ ਵਾ, ਹਨਾ ਦੀ।
ਹਾਂ। ਐਰਕਾ ਨਾ ਗਰਮੀਆਂ ਚ ਸੁਕਾ ਲਾਂਗੇ ਇਹਦੇ।
ਤੁਸੀਂ ਪਾਉਂਦੇ ਹੋਣੇ ਕਿ ਨਹੀਂ?
ਨਹੀਂ।
ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ ਹੈ।
ਨਾ। ਹੂੰ।
ਅਸੀਂ ਘੱਟ ਹੀ ਪਾਈਦਾ ਵਾ, ਕਦੀ ਮਨ ਚ ਰੀਝ ਆ ਜੇ ਫੇਰ ਕਿਤੇ ਪਾਈਦਾ, ਓਦਾਂ ਨੀ।
ਘਰ ਦੀ ਗੰਗਾ 'ਚ ਕੋਈ ਕੋਈ ਨਹਾਉਂਦਾ ਆਂਦੇ ਹਨਾ।
ਹਾਂ।
ਮੈਂ ਕਿਹਾ ਘਰ ਵਾਲੀ ਗੰਗਾ 'ਚ ਕੋਈ ਕੋਈ ਨਹਾਉਂਦਾ।
ਘਰ ਜੇ ਕੋਈ ਡਾਕਟਰ ਹੋਵੇ ਤੇ ਉਹਦੇ ਕੋਲ ਨੀ ਕੋਈ ਦਵਾਈ ਲੈਂਦਾ ਹੁੰਦਾ।
ਦਵਾਈ ਨੀ ਲੈਂਦੀ। ਜਿੱਦਾਂ
ਸਹੀ ਗੱਲ ਆ,
ਹੈਂ।
ਜਿੱਦਾਂ ਸਮਰੀਤ ਹੋਣੀ ਹਨਾ।
ਪਿੰਡ 'ਚ ਵੀ ਹੋਵੇ, ਆਪਣੇ 'ਚ ਕਈ।
ਕਹਿੰਦੇ ਘਰ ਤੇ ਜੱਜ ਵੀ ਡਰਦਾ ਆਪਣੇ ਤੇ।
ਸਹੀ ਗੱਲ ਆ।
ਹੂੰ। ਅਫਸਰਾਂ ਦੀ ਵੀ ਬਾਹਰ ਬਾਹਰ ਹੀ ਟੌਰ ਹੁੰਦੀ ਆ।
ਸਾਡੇ ਲਾਗੇ ਹੈਗਾ ਤੇ ਉਹਦੇ ਪੱਤੇ ਕਾਲੇ ਕਾਲੇ ਹੋ ਗਏ ਆ, ਉਹ ਕਹਿੰਦੇ ਵੀ ਠੰਡ ਨਾ ਹੋ ਗਏ ਆ, ਪਰ ਇੱਥੇ ਵੀ ਤੇ ਠੰਡ ਹੈ ਹੀ ਆ।
ਛੋਟਾ ਹੋਣਾ ਵਾ ਜਾਂ।
ਨਹੀਂ, ਉਹ ਸਗੋਂ ਜ਼ਿਆਦਾ ਵੱਡਾ ਵਾ।
ਹਾਂ।
ਹਾਂ, ਚਲੋ ਵੀ ਹੁਣ ਕਾਹਲੀ ਪੈ ਕੇ ਚੱਲੀਏ।
ਹੂੰ।
Thank you, ਪਤਾ ਲੈਣ ਆਏ।
ਇਹਦੇ ਵਿੱਚ thank you ਕਿਹੜਾ, ਮੈਂ ਤਾਂ ਬੜੇ ਦਿਨ ਦੀ ਆਉਣ ਆਉਣ ਕਰਨੀ ਸੀ ਤੇ ਤੁਸੀਂ ਗਏ ਸੀ ਟੈਸਟ ਕਰਾਉਣ ਹੈ।
ਚੱਲ ਮੁਲਾਕਾਤ ਹੋ ਜਾਂਦੀ ਆ, ਮੁਲਾਕਾਤ ਹੋ ਜਾਂਦੀ ਏਦਾਂ।
ਟੈਸਟ ਕਰਾਉਣ ਗਈ, ਧਿਆਨ ਵਿੱਚ ਹੀ ਪਤਾ ਨਹੀਂ ਕਿੱਦੇ ਹੁਣ ਕਿੱਦਾਂ ਹੋਣੀ ਭਾਜੀ ਕਿੱਦਾਂ ਨਹੀਂ। ਮੈਂ ਤੇ ਇਹਨਾਂ ਨੂੰ ਵੀ ਕਹਿਣੀ ਬੜੇ ਦਿਨਾਂ ਨੂੰ, ਮੈਂ ਚੱਲੀਏ ਪਤਾ ਲੈਣ।
ਹੂੰ।
ਤੇ ਫਿਰ ਅੱਜ ਹਾਰ ਕੇ ਮੈਸੇਜ ਕੀਤਾ ਤੁਹਾਨੂੰ ਵੀ ਤੁਸੀਂ ਘਰ ਹੋ, ਕਹਿੰਦੇ ਘਰੇ ਹੀ। ਮੈਂ ਦਾਲ ਆਇਆ ਫਟਾਫਟ ਮੈਂ ਨਿਕਲੀ, ਕਿਉਂਕਿ ਫੋਨ ਦਾ ਕੋਈ ਪਤਾ ਨਹੀਂ ਇਹਨਾਂ ਨੂੰ ਵੀ ਕਿਹੜੇ ਵੇਲੇ ਆ ਜਾਂਦਾ ਫੋਨ ਵੀ ਟੈਸਟ ਕਰਾਉਣ ਆ ਜਾਓ, ਉੱਦਾਂ ਆ ਜਾਓ।
ਆਹੋ, ਤੇ ਆ ਗਿਆ ਤੇ ਹੁਣ ਇਕੱਲੇ ਭਾਜੀ ਨੂੰ ਭੇਜਿਆ ਵਾ ਫਾਈਲ ਲੈਣ, ਇਕੱਲੇ ਭਾਜੀ ਨੂੰ ਭੇਜਿਆ ਵਾ, ਨਹੀਂ ਤੇ ਨਾਲ ਹੀ ਜਾਣਾ ਪੈਣਾ ਸੀਗਾ।
ਹੈਂ? ਹਾਂ ਹਾਂ ਤੇ ਵੇਖ ਲਓ ਹੁਣ ਜੇ ਮੈਂ ਉੱਦਾਂ ਆ ਜਾਂਦੀ ਤੇ ਫਿਰ ਮੇਰਾ ਫੇਰਾ ਪੈਣਾ ਸੀ। ਤੇ ਇੰਨਾ ਸ਼ੁਕਰ ਤੁਸੀਂ ਭਾਜੀ ਨੂੰ ਘੱਲਤਾ ਤੇ ਚਲੋ ਤੁਸੀਂ ਘਰ ਮਿਲ ਗਏ ਤੇ ਅਸੀਂ
ਹੂੰ। ਆਹੋ, ਭਾਜੀ ਵੀ ਕਹਿੰਦੇ ਚੱਲ ਮੈਂ ਇਕੱਲਾ ਹੀ ਜਾ ਆਉਣਾ ਵਾ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਕਹਿੰਦੇ ਹੂੰ।
ਚਲੋ ਹੁਣ ਠੀਕ ਹੋ ਗਏ, ਘਰ ਆਓ ਤੇ ਫੇਰ ਆਵਾਂਗੇ ਪਤਾ ਲੈਣ।
ਤੇ ਆਹ ਸੋਨੀਆ ਨੇ ਲਈ ਆ ਨਵੀਂ ਸਕੂਟਰੀ।
ਨਹੀਂ, ਮੇਰੇ ਪੇਕਿਆਂ ਨੇ ਦਿੱਤੀ।
ਇਹਦੀ ਇਹ ਪੇਕਿਆਂ ਨੇ।
ਹਾਏ ਬਿੱਲੀ ਬੈਠੀ ਕਿੰਨੀ ਸੋਹਣੀ ਬਿੱਲੀ, ਬਿੱਲੀ ਬਿੱਲੀ ਬੈਠੀ।
ਅੱਛਾ, ਦੇ ਉੱਤੇ। ਆਹੋ, ਚੱਲ ਤੈਨੂੰ ਗਿਫਟ ਹੀ ਹੋ ਅੱਜ।
ਲੈ ਜੀ। ਅੱਛਾ, ਬਲੈਕ ਕੁਰਸੀ ਤੇ ਬਲੈਕ।
ਆਹੋ, ਤੂੰ ਕੀ ਕਹੇਂਗੀ ਵੀ ਮੈਂ ਆ ਗਈ ਆ ਏਦਾਂ ਹੀ।
ਕਹਿੰਦੀ ਲੈ ਕੇ ਜਾ ਮੈਨੂੰ, ਉਹ ਕਹਿੰਦੀ ਲੈ ਕੇ ਜਾ।
ਆਹੋ।
ਉਹ ਚੱਲ ਗਈ ਡਰ ਕੇ। ਆ ਟਾਇਰ ਲੱਗ ਗਈ ਆਪਣੇ, ਚਰਨ ਲੱਗ ਗਈ ਚਰਨ।
ਆਹੋ, ਧੀ ਆ, ਘਰ ਦੀ ਧੀ ਤੇ ਨਹੀਂ ਆ।
ਚਾਬੀ ਤੁਹਾਡੇ ਕੋਲ ਹੈ? ਧੀ ਧਿਆਣੀ ਵਾ, ਵੇਖ ਲਓ ਧੀ ਧਿਆਣਾ
ਆਹੋ, ਇਹ ਨਹੀਂ ਹੁਣ ਪਤਾ ਧੀ ਆ ਕਿ ਪੁੱਤ ਵਾ।
ਭੱਜ ਗਈ ਆ। ਚਰਨ ਪਾਦੁਕਾ ਲੱਗ ਗਈ ਆਪਣੇ।
ਹੂੰ। ਵਧਾਈਆਂ ਹੁਣ ਸਕੂਟਰੀ ਦੀਆਂ ਵੀ।
ਤੁਹਾਨੂੰ ਵਧਾਈਆਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ।
ਇਹ ਗਿਫਟ ਮਿਲਿਆ ਸਾਨੂੰ ਲੋਹੜੀ ਦਾ ਪੇਕਿਆਂ ਵੱਲੋਂ।
ਵੇਖਿਆ ਸੀ, ਮੈਂ ਤੈਨੂੰ ਵਧਾਈ ਦਿੱਤੀ ਸੀ।
ਦਿੱਤੀ ਵਧਾਈ? ਹਾਂ ਦਿੱਤੀ ਵਧਾਈ।
ਹਾਂ, ਸਟੇਟਸ ਤੇ।
ਮੈਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕੀਤਾ ਵੀ ਤੁਸੀਂ ਕੀਮਤੀ ਟਾਈਮ ਚੋਂ ਆਪਣੇ ਚੋਂ ਮੁਸ਼ਕਲ ਚੋਂ ਕੱਢ ਕੇ ਫਿਰ ਵੀ ਤੁਸੀਂ ਸਾਡਾ ਧੰਨਵਾਦ ਕੀਤਾ।
ਹੂੰ। ਮੁਸ਼ਕਲ ਚ ਕਿਹੜੇ ਹਰ ਵੇਲੇ ਅੜੇ ਰਹੀਦਾ।
ਚਲੋ ਮਹਾਰਾਜ ਏਦਾਂ ਦੀ ਕਿਸੇ ਨੂੰ
ਚਲੋ ਫਿਰ ਵੀ ਹੁਣ
ਹਾਂ।
ਮੁਸ਼ਕਲ ਪਾਵੇ ਨਾ, ਟਾਈਮ ਨਾਲ ਠੀਕ।
ਹੂੰ।
ਮੁਸ਼ਕਲ ਹੀ ਇਦਾਂ ਦੀ ਪਈ ਆ, ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਕਰ ਲੈਣਾ ਸਾਰਾ ਕੁਝ ਸਹੀ।
ਹਾਂ ਤੇਰੇ ਵੱਸ ਨਹੀਂ ਆ।
ਆਹੋ, ਵੇਖੀ ਜਿੱਦਾਂ ਬਿਮਾਰੀ ਆਉਂਦਿਆਂ ਨੀ ਪਤਾ ਲੱਗਾ, ਏਦਾਂ ਹੀ ਜਾਂਦਿਆਂ ਵੀ ਨੀ ਪਤਾ ਲੱਗਣਾ।
ਹਾਂ
ਕੀ ਆਂਦੇ ਹੁੰਦੇ, ਆਉਂਦੀ ਤਾਂ ਘੋੜੇ ਦੀ ਚਾਲ ਏ ਪਰ ਜਾਂਦੀ ਜੂੰ ਦੀ ਚਾਲ ਆ, ਹਨਾ।
ਹਾਂ।
ਤੇ ਚਲੋ ਬਾਕੀ ਮਹਾਰਾਜ।
ਜੂੰ ਦੀ ਚਾਲ ਹੀ ਆ ਜਿਹੜਾ ਹਜੇ ਤੱਕ ਹੋਣ ਹੀ ਨੀ ਡਿਆ ਅਰੇਂਜ।
ਕਹਾਵਤਾਂ ਸਹੀ ਬਣਾਈਆਂ ਸਿਆਣਿਆਂ
ਪੈਸੇ ਖਾਈ ਜਾਂਦੀ
ਹੈਂ,
ਨੇ ਕੋਈ, ਹਨਾ, ਕਹਾਵਤਾਂ ਸਹੀ ਬਣਾਈਆਂ
ਆ ਤੇ
ਕਹਾਵਤਾਂ ਬਹੁਤ ਸੋਚ ਸਮਝ ਕੇ ਬਣਾਈਆਂ ਵਾ।
ਸਿਆਣਿਆਂ ਨੇ। ਆਪ ਹੀ ਆਉਂਦੀ ਘੋੜੇ ਦੀ ਚਾਲ ਹੀ ਆ ਤੇ ਜਾਂਦੀ ਜੂੰ ਦੀ ਚਾਲ ਆ, ਹੌਲੀ ਹੌਲੀ।
ਹੂੰ। ਹੂੰ।
ਕਹਾਵਤਾਂ ਬਣਾਈਆਂ ਵੀ ਉਹਨਾਂ ਨੇ ਜਿਨ੍ਹਾਂ ਨੇ ਤੱਤ ਕੱਢੇ ਆ।
ਹਾਂ।
ਸਿਆਣਿਆਂ।
ਫੋਟੋ ਵਿੱਚ ਕਰ।
ਹੂੰ।
ਖੁਸ਼ ਹੋ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮਿਲੋ, ਇਹ ਸਾਡੇ ਵੀਰ ਵਾ ਤੇ ਅਮਰੀਕਾ ਤੋਂ ਆਏ ਆ। ਤੇ ਉਦੋਂ ਸਮਰੀਤ ਨਿੱਕੀ ਜੀ ਸੀਗੀ ਜਦੋਂ ਗਏ ਸੀਗੇ ਵੀਰ, ਹਨਾ, ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ।
ਸਮਰੀਤ ਕਹਿੰਦੀ ਮੈਂ ਵੇਖੇ ਨਹੀਂ, ਮੈਂ ਪਹਿਲੀ ਵਾਰੀ ਵੇਖੇ ਆ। ਤੇ ਗੁਰਵਰ ਵੇਖਣ ਡਿਆ ਮੂੰਹ ਵੱਲ, ਵੀਡੀਓ ਕਾਲ ਦੇ ਵਿੱਚ ਵੇਖਦਾ ਹੁੰਦਾ ਸੀਗਾ ਨਾ।
ਪਰ ਉਹਦਾ ਪਛਾਣ ਲਿਆ ਹੈ,
ਗੁਰੂ ਪਛਾਣ ਆਈ?
ਹਾਂ ਨਾ, ਉਹ ਤੇ ਉਹ ਸਿਰ ਖਪਾਉਂਦਾ ਹੁੰਦਾ ਕਿੰਨਾ ਕਾ।
ਉਹਨੇ ਦੱਸਿਆ ਨੇ।
ਉਹਦੇ ਨਾ ਉਹਦੇ ਪਤੰਗ ਦਾ ਤੀਰ ਟੁੱਟ ਗਿਆ ਵਾ ਤੇ ਉਹਨੇ ਤਾਊ ਨੂੰ ਆਪਣੇ ਨੂੰ ਦਿਖਾਉਣਾ ਸੀਗਾ ਵੀ ਲੁੱਟਿਆ ਵਾ, ਤੇ ਉਹ ਹੁਣ ਹੋ ਗਿਆ ਸੈਡ।
ਉਹ ਫੈਵਿਕਵਿਕ ਦੇ ਚਿਪਕਾ ਦੂੰਗੀ।
ਮੇਰਾ ਨਿੱਕਾ ਬੱਚਾ ਏ।
ਤਾਂ ਪਾਪਾ ਨੇ ਤੂੰ ਲੰਘਦੇ ਵੀ ਲੁੱਟ ਲੈਣੇ ਆ।
ਫੜ ਲਾਂਗੇ ਭੱਜ ਕੇ।
ਆਹੋ।
ਆਉ- ਆਉਂਦੇ ਪਿੰਡੋਂ ਪਿੰਡੋਂ ਆਉਂਦੇ ਹੁੰਦੇ ਦੁਕਾਨਾਂ
ਨਹੀਂ, ਮੈਂ ਜੋੜ ਦੂੰਗੀ, ਜੋੜ ਦੂੰ।
ਨਹੀਂ।
ਟੁੱਟੀ ਨਹੀਂ ਆ, ਇੱਥੇ ਲੱਥਾ ਵਾ ਉਹ।
ਤੇ ਬੂਟ ਸਿੱਧੇ ਆ ਕਿ ਪੁੱਠੇ ਆ? ਨਾਲ ਕੀ ਕਰ ਪੈਰ
ਸਿੱਧੇ ਹੀ ਆ।
ਪੁੱਠੇ ਆ ਨਾ ਯਾਰ, ਪੁੱਠੇ ਆ ਮੈਨੂੰ ਤਾਂ ਲੱਗਦੇ।
ਤੇ ਕਿੱਦਾਂ ਦਾ ਲੱਗਿਆ ਵੀਰ ਜੀ ਆਪਣੇ ਘਰਾਂ ਦਾ ਮਾਹੌਲ ਚਾਲ?
ਹਲੇ ਤਾਂ ਵੇਖਦੇ ਆ, ਹਲੇ ਤੇ ਆਏ ਹੀ ਆ ਨਾ।
ਰਾਤ ਹਨੇਰੇ 'ਚ।
ਆ ਦੋ ਵਜੇ ਆਏ ਆ, ਹੁਣ ਵੇਖਨੇ ਕੀ ਮਾਹੌਲ ਚਾਲ ਆਪਣੇ ਘਰ ਦਾ।
ਹੂੰ।
ਪੁਰਾਣਾ ਤਾਂ ਹੈ ਹੀ ਨਹੀਂ, ਨਵਾਂ ਹੀ ਲੱਗਦਾ ਸਾਰਾ। ਹਾਂਜੀ
ਹਾਂ, ਬਦਲਦਾ ਕਿ ਤੁਸੀਂ ਉੱਥੇ ਚਲ ਗਏ ਤੇ ਅਸੀਂ ਮਗਰੋਂ ਮਗਰੀ ਤਿਆਰੀਆਂ
ਹਾਂਜੀ, ਇਹ ਵੀ ਆ।
ਅਸੀਂ ਮਹੀਨੇ ਮਹੀਨੇ ਬਾਅਦ ਚੰਡੀਗੜ੍ਹੋਂ ਆਏ, ਸਾਨੂੰ ਲੱਗਦਾ ਸੀ ਬੱਲੇ ਬੱਲੇ ਹੀ।
ਖਿੱਚ ਲੀਆਂ।
ਆਹੋ, ਨਹੀਂ ਬਾਬਾ, ਇੱਕ ਸਦੀ ਹੋ ਗਈ ਆ
ਆਹੋ।
ਆਹ।
ਅੱਜ ਦੇ ਗਿਆ।
ਹੂੰ। ਨਿਆਣੇ ਨਿੱਕੇ ਨਿੱਕੇ ਛੱਡ ਕੇ ਗਏ ਸੀ ਹਨਾ, ਜਵਾਨ ਹੋ ਗਏ।
ਹਾਂ, ਸੀਟ ਤੋਂ ਢਾਈ ਸਾਲ ਦੀ ਸੀ, ਸਕੂਲ ਥੋੜੀ ਜਾਂਦੀ ਹੈ।
ਹੂੰ, ਛੋਟੇ ਛੋਟੇ ਸੀਗੇ।
ਵਧੀਆ ਜੀ।
ਹੂੰ।